ਦੋਸਤੋ, ਜਿੱਥੇ ਲੋਕ ਕੈਨੇਡਾ ਵੱਲ ਭੱਜਦੇ ਆ ਤੇ ਕੈਨੇਡਾ ਵਿੱਚ ਪੱਕੇ ਹੋਣ ਲਈ ਜਦੋਜਹਿਦ ਕਰਦੇ ਆ, ਉੱਥੇ ਇੱਕ ਕੁੜੀ ਦੀ ਵੀਡੀਓ ਦੇਖੀ ਹੋਣੀ ਹੈ ਤੁਸੀਂ, ਜਿਹੜੀ ਲੇਬਰ ਕਰ ਰਹੀ ਹੈ ਤੇ ਕੈਨੇਡਾ ਨੂੰ ਠੋਕਰ ਮਾਰ ਕੇ ਵਾਪਸ ਪੰਜਾਬ ਆਈ ਹੈ। ਉਹਨੇ ਕਿਹਾ ਵੀ ਕੈਨੇਡਾ ਦੇ ਵਿੱਚ ਬਾਈ ਕੁਝ ਵੀ ਨਹੀਂ। ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੈਨੇਡਾ ਨਾ ਜਾਣ ਦੀ ਕੁੜੀ ਨੇ ਸਲਾਹ ਦਿੱਤੀ ਹੈ। ਕੁੜੀ ਦੇ ਤੇ ਕੁੜੀ ਦੇ ਪਰਿਵਾਰਕ ਮੈਂਬਰ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੈਨੇਡਾ ਨੂੰ ਛੱਡਣਾ ਪਿਆ, ਕੀ ਮਜਬੂਰੀ ਸੀ, ਕੀ ਇਹੋ ਜਿਹਾ ਦੁਖਾਂਤ ਸੀ ਜੋ ਉਹਨਾਂ ਨੂੰ ਕੈਨੇਡਾ ਛੱਡ ਕੇ ਪੰਜਾਬ ਆਉਣ ਲਈ ਮਜਬੂਰ ਕਰਨਾ ਪਿਆ, ਉਹਨਾਂ ਦੀ ਕੀ ਮਜਬੂਰੀ ਬਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਤੁਸੀਂ ਕੈਨੇਡਾ ਤੋਂ ਵਾਪਸ ਕਿਉਂ ਆਏ ਜੀ? ਸਾਨੂੰ ਪਹਿਲਾਂ ਇਹ ਦੱਸੋ। ਕੈਮਰਾਮੈਨ ਨੂੰ ਬੇਨਤੀ ਹੈ, ਕੁੜੀ ਤੇ ਥੋੜਾ ਜਿਹਾ ਜ਼ਿਆਦਾ ਫੋਕਸ ਕਰੋ। ਵਾਪਸ ਤੁਸੀਂ ਕਿਉਂ ਆਏ ਜੀ ਕੈਨੇਡਾ ਤੋਂ? ਤੁਹਾਨੂੰ ਕੀ ਮਜਬੂਰੀ ਬਣੀ ਵੀ ਕੈਨੇਡਾ ਤੁਸੀਂ ਕਿਉਂ ਨਹੀਂ ਰਹੇ? ਲੋਕ ਕੈਨੇਡਾ ਜਾਣ ਲਈ ਤਰਲੋ ਮੱਛੀ ਹੁੰਦੇ ਆ, ਪੈਸਾ ਲਾਉਂਦੇ ਆ, ਸੌ ਕੁਛ ਕਰਦੇ ਆ, ਤੁਸੀਂ ਉੱਥੋਂ ਵਾਪਸ ਕਿਉਂ ਆਏ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਉੱਥੇ ਮਕਾਨ ਬਹੁਤ ਮਹਿੰਗਾ, ਰਹਿਣ ਲਈ ਜਗ੍ਹਾ ਨਹੀਂ ਹੁੰਦੀ। ਇੱਕ ਮਕਾਨ ਲਾ ਲਓ ਤੁਸੀਂ 11 ਲੱਖ ਡਾਲਰ ਦਾ ਜੀ।
11 ਲੱਖ ਡਾਲਰ ਦਾ?
ਹਾਂਜੀ।
ਜੀ।
ਤੇ ਉਸ ਤੋਂ ਬਾਅਦ ਦੇਖ ਲਓ ਖਰਚਾ ਲਾ ਲਓ ਤੁਸੀਂ, ਫਿਰ ਉਹ ਜੇ ਮਕਾਨ ਮਿਲੂਗਾ ਤਾਂ ਆਪਦਾ ਨਹੀਂ ਹੋਊਗਾ ਜੀ। ਜਿਵੇਂ ਆਪਣਾ ਇੱਥੇ ਹੈ ਪੰਜਾਬ ਦੇ ਵਿੱਚ ਹੈ ਜੀ। ਉਹ ਮਕਾਨ ਫਿਰ ਵੀ ਇੰਨੇ ਪੈਸੇ ਲਾ ਕੇ ਵੀ ਆਪਦਾ ਨਹੀਂ ਹੋਊਗਾ ਜੀ ਮਕਾਨ।
ਜੀ, ਮਤਲਬ ਇੱਕ ਘਰ 11 ਲੱਖ ਡਾਲਰ ਦਾ ਜੇ ਲਾਉਂਦੇ ਆ ਤਾਂ ਕਰੋੜਾਂ ਦੀ ਉਹਦੀ ਕੀਮਤ ਹੈ, ਕਰੋੜਾਂ ਰੁਪਈਆ ਮਤਲਬ ਉੱਥੇ ਆਪਾਂ ਨੂੰ ਮਕਾਨ ਲਈ। ਤੁਸੀਂ ਫਿਰ ਜਿਵੇਂ ਇੱਥੇ ਪੰਜਾਬੀ ਜਾਂਦੇ ਆ, ਤੁਸੀਂ ਉਹਨਾਂ ਨਾਲ ਜੇ ਕੋਈ ਕਿਰਾਏ ਤੇ ਰੈਂਟ ਤੇ ਰਹਿੰਦੇ ਹੋ, ਉਹਨਾਂ ਨਾਲ ਐਡਜਸਟ ਨਹੀਂ ਕਰ ਸਕਦੇ ਜੀ? ਪੰਜਾਬੀਆਂ ਨਾਲ ਐਡਜਸਟ ਕਰਨਾ ਔਖਾ, ਕੀ ਚੱਕਰ ਹੈ?
ਦੇਖੋ ਜੀ, ਉੱਥੇ ਕੋਈ ਕਿਸੇ ਦਾ ਨਹੀਂ ਜੀ, ਕੋਈ ਕਿਸੇ ਦੀ ਹੈਲਪ ਨਹੀਂ ਕਰਦਾ ਹੈਗਾ।
ਜੀ।
ਜੇ ਆਪਦੇ ਕੋਲ ਹੈਗਾ ਤਾਂ ਬੰਦਾ ਖਾ ਲੂਗਾ ਜੀ, ਨਹੀਂ ਕੋਈ ਕਿਸੇ ਦਾ ਉੱਥੇ ਪੰਜਾਬੀ ਨਹੀਂ, ਪੰਜਾਬੀ ਪੰਜਾਬੀ ਦੇ ਵੈਰੀ ਹੈ ਜੀ ਉੱਥੇ।
ਜੀ।
ਹਾਂਜੀ, ਕੋਈ ਕਿਸੇ ਦੀ ਹੈਲਪ ਨਹੀਂ ਕਰਦਾ ਜੀ ਉੱਥੇ। ਜੇ ਆਪਾਂ ਕੰਮ ਕਰਾਂਗੇ ਤਾਂ ਖਾ ਲਾਂਗੇ, ਨਹੀਂ ਭੁੱਖੇ ਸੌਣਾ ਪੈਂਦਾ ਜੀ।
ਤੁਹਾਡੀ ਉੱਥੇ ਇੱਕ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦਿਹਾੜੀ ਕਰ ਰਹੇ ਹੋ ਉੱਥੇ, ਲੇਬਰ ਕਰ ਰਹੇ ਹੋ, ਸੀਮੈਂਟ ਬਰੇਤੀ ਚੱਕ ਰਹੇ ਹੋ। ਤੁਹਾਨੂੰ ਕੀ ਮਜਬੂਰੀ ਪਈ ਉੱਥੇ? ਕੀ ਇਹੋ ਜਿਹਾ ਤੁਹਾਨੂੰ ਮਤਲਬ ਵਕਤ ਪਿਆ ਵੀ ਤੁਸੀਂ ਲੇਬਰ ਲਈ ਉੱਥੇ ਮਜਬੂਰ ਹੋਏ? ਉਹ ਸਾਨੂੰ ਸਾਡੀ ਆਡੀਅੰਸ ਨੂੰ ਜ਼ਰੂਰ ਜਾਣਨਾ ਪਊ ਜੀ, ਕੀ ਕਾਰਨ ਸੀ?
ਮੈਂ ਤਾਂ ਜੀ ਪੜ੍ਹੀ ਲਿਖੀ ਸੀ ਵਧੀਆ, ਬੀਐਡ ਫਾਈਨਲ ਤੱਕ, ਉਸ ਤੋਂ ਵੀ ਵੱਧ ਪੜ੍ਹਾਈ ਕੀਤੀ ਹੈ ਜੀ।
ਜੀ।
ਸੋਚਿਆ ਸੀ ਵੀ ਚੱਲ ਚੰਗੀ ਜੌਬ ਹੋਊ ਉੱਥੇ, ਵਧੀਆ ਕੰਮ ਕਰੂੰਗੀ। ਉੱਥੇ ਪਹਿਲਾਂ ਸਵੇਰੇ ਸੁਨੇਹਾ ਉੱਠ ਕੇ ਕੰਮ ਤੇ ਜਾਣਾ, ਫਿਰ ਉੱਧਰੋਂ ਹਵੜਾ ਦਬੜੀ ਨਾਲ 3 ਘੰਟੇ ਫ੍ਰੀ ਹੋ ਕੇ ਫਿਰ ਕੰਮ ਤੇ, ਪੜ੍ਹਾਈ ਤੋਂ ਬਾਅਦ ਕੰਮ ਤੇ ਜਾਣਾ ਜੀ, ਫਿਰ ਆ ਕੇ ਫਿਰ ਘਰ ਦਾ ਕੰਮ, ਇੱਕ ਮਿੰਟ ਵੀ ਚੈਨ ਨਹੀਂ ਮਿਲਦਾ ਜੀ ਉੱਥੇ। ਤੇ ਆਪਦਾ ਖਾਣਾ ਖਾਣਾ ਆਪ ਬਣਾਉਣਾ, ਬੇਟਾਈਮੀ ਨੀਂਦ, ਬੇਟਾਈਮਾ ਸਭ ਕੁਝ ਬੇਟਾਈਮਾ ਜੀ, ਕੋਈ ਚੈਨ ਨਹੀਂ ਹੈਗਾ, ਕੋਈ ਉੱਧਰ ਵਧੀਆ ਕੰਮ ਨਹੀਂ ਹੈਗਾ ਜੀ।
ਪੰਜਾਬ ਨਾਲੋਂ ਤੁਹਾਨੂੰ ਕੈਨੇਡਾ ਦਾ ਕੀ ਹਾਲਾਤ ਲੱਗੇ? ਪੰਜਾਬ ਵਧੀਆ ਹੈ ਜਾਂ ਉੱਥੇ ਵਧੀਆ ਜੀ?
ਜਿੱਥੋਂ ਤੱਕ ਮੈਨੂੰ ਪਤਾ ਜੀ, ਪੰਜਾਬ ਵਧੀਆ।
ਠੀਕ ਹੈ। ਜਿਵੇਂ ਹੁਣ ਲੋਕ ਪੰਜਾਬ ਤੋਂ ਕੈਨੇਡਾ ਵੱਲ ਜਾ ਰਹੇ ਆ, ਤੁਹਾਡੇ ਲੱਗਦਾ ਵੀ ਆਉਣ ਵਾਲੇ 5-7 ਸਾਲਾਂ ਦੇ ਵਿੱਚ ਉਹ ਵਾਪਸ ਮੁੜਨਗੇ?
ਦੇਖੋ ਜੀ, ਜੇ ਤਾਂ ਮੇਰੇ ਵਾਲਾ ਹਾਲਾਤ ਹੋਇਆ ਉਹਨਾਂ ਨਾਲ ਫਿਰ ਤਾਂ ਵਾਪਸ ਆਉਣਗੇ ਹੀ।
ਹੂੰ।
ਬਹੁਤ ਮਾੜਾ ਹੋ ਰਿਹਾ ਜੀ। ਇੱਥੇ ਆਪਾਂ ਪੰਜਾਬ 'ਚ ਆਪਦੀ ਨੀਂਦ ਸੌਂਦੇ ਹਾਂ, ਆਪਦੀ ਨੀਂਦ ਉੱਠਦੇ ਹਾਂ, ਮਰਜ਼ੀ ਨਾਲ ਕੰਮ ਕਰਦੇ ਹਾਂ, ਮਰਜ਼ੀ ਦੀ ਚੀਜ਼ ਖਾਂਦੇ ਹਾਂ। ਉੱਥੇ ਕੋਈ ਆਪਾਂ ਮਰਜ਼ੀ ਦਾ ਕੁਛ ਵੀ ਨਹੀਂ ਕਰ ਸਕਦੇ।
ਜੀ।
ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ ਜੀ।
ਮਤਲਬ ਜਿਹੜੇ ਬੰਦੇ ਨੂੰ ਇਹ ਲਾਲਚ ਹੈ ਵੀ ਉੱਥੋਂ ਡਾਲਰ ਇੰਨੇ ਬਣਦੇ ਆ, ਇੰਨੇ ਕਮਾਈ ਹੁੰਦੀ ਹੈ, ਤਾਂ ਉਹਨਾਂ ਨੂੰ ਜ਼ਰੂਰ ਚਾਨਣਾ ਪਾਓ, ਕਿਉਂਕਿ ਜੇ ਦੇਖਿਆ ਜਾਵੇ ਜੇ ਉੱਥੋਂ ਦੇ ਡਾਲਰ ਹੈ ਤਾਂ ਉੱਥੋਂ ਦੇ ਡਾਲਰ ਉੱਧਰ ਹੀ ਓਨੇ ਪੈਸੇ ਹੀ ਚੱਲਦੇ ਆ ਨਾ, ਡਾਲਰ ਡਾਲਰ ਹੀ ਚੱਲਦੇ ਆ। ਇਹ ਲੋਕਾਂ ਦਾ ਜਿਹੜਾ ਭੁਲੇਖਾ ਉਹ ਤੁਸੀਂ ਮਤਲਬ ਕਲੀਅਰ ਕਰਨਾ ਚਾਹੁੰਦੇ ਹੋ, ਕਰ ਦੋਗੇ?
ਕਿਵੇਂ ਜੀ?
ਜਿਵੇਂ ਹੁਣ ਤੁਸੀਂ ਲੋਕਾਂ ਨੂੰ ਕਹੀਏ ਵੀ ਉੱਧਰ ਡਾਲਰ ਬਹੁਤ ਹੈ, 55-60 ਰੁਪਏ ਦਾ ਡਾਲਰ ਹੈ ਜੀ।
ਹਾਂਜੀ।
ਬਈ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਇਹ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਬਹੁਤ ਵੱਡਾ ਭੁਲੇਖਾ ਹੈ ਵੀ ਉੱਧਰ ਡਾਲਰ ਹੈ, ਆਪਾਂ ਜਦੋਂ ਪੰਜਾਬ ਆਵਾਂਗੇ ਤਾਂ ਡਬਲ ਹੋ ਜਾਣਗੇ, ਜੇ ਉੱਧਰ ਆਪਾਂ 1 ਲੱਖ ਡਾਲਰ ਕਮਾ ਲਿਆ ਤਾਂ ਇੱਧਰ 50 ਲੱਖ ਹੋ ਜਾਊਗਾ ਜੀ, ਜਾਂ ਇੰਨੇ ਹੋ ਜਾਣਗੇ। ਮਤਲਬ ਉਹਦੇ ਬਾਰੇ ਬਾਈ ਸਾਨੂੰ ਦੱਸੋ ਵੀ ਲੋਕਾਂ ਦੀ ਸੋਚ ਦੇ ਵਿੱਚ ਉਹ ਡਾਲਰ ਕਿਉਂ ਬਣੇ ਹੋਏ ਆ, ਕਿਉਂ ਨਹੀਂ ਨਿਕਲ ਰਹੇ ਬਾਈ?
ਪਹਿਲਾਂ ਸਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਜਿਹੜੇ ਬਹੁਤ ਵੱਡਾ ਵਹਿਮ ਹੈ ਇਹ।
ਹੂੰ।
ਮੰਨ ਕੇ ਚੱਲੋ ਆਪਣੇ ਇੱਧਰ ਰੁਪਈਆ ਹੈ, ਉਹਨਾਂ ਦਾ $1 ਹੈ।
ਜੀ।
ਜੇ ਉਹਨਾਂ ਦਾ $100 ਹੈ ਤਾਂ ਉਹਨਾਂ ਦਾ 100 ਰੁਪਈਏ 'ਚ ਹੀ ਚੱਲਣਾ।
ਜੀ ਬਾਈ।
ਜੇ ਆਪਣਾ 100 ਰੁਪਈਆ ਤਾਂ ਆਪਣੇ ਇੱਧਰ 100 ਰੁਪਈਏ 'ਚ ਹੀ ਚੱਲਣਾ।
ਜੀ।
ਠੀਕ ਹੈ। ਉਹ ਅਗਰ ਬੱਚਾ ਉੱਧਰ ਇਨਵੈਸਟ ਕਰ ਰਿਹਾ ਤਾਂ ਉਹਦਾ 100 ਰੁਪਈਆ, ਜੇ ਇੱਧਰ ਆ ਰਿਹਾ ਤਾਂ ਫਿਰ 6000 ਰੁਪਈਆ ਬਣੂਗਾ 100 ਰੁਪਈਆ।
ਜੀ ਬਾਈ।
ਅਤੇ ਅਸੀਂ ਕਹਿ ਰਹੇ ਹਾਂ ਵੀ ਜਿਵੇਂ ਹੁਣ ਸਾਡੀ ਬੱਚੀ ਮੁੜ ਕੇ ਆਈ, ਅਸੀਂ ਹੁਣ ਇੰਨਾ ਕਰਜ਼ਾ ਚੱਕ ਕੇ ਇਹਨੂੰ ਤੋਰਿਆ ਸੀਗਾ।
ਕਿੰਨਾ ਪੈਸਾ ਲਾਇਆ ਸੀ ਬਾਈ ਤੁਸੀਂ ਇਹਨਾਂ ਤੇ?
ਅਸੀਂ 30 ਲੱਖ ਰੁਪਈਆ ਲਾਇਆ ਸੀਗਾ ਜੀ।
ਜੀ ਬਾਈ।
30 ਲੱਖ ਰੁਪਈਆ ਲਾ ਕੇ ਇਹਨੂੰ ਸਟੱਡੀ ਕਰਨ ਵਾਸਤੇ ਭੇਜਿਆ ਸੀਗਾ।
ਜੀ।
ਉੱਥੇ ਹੁਣ ਹਾਲਾਤ ਦੇਖਦੇ ਸੀਗੇ, ਇਹਨਾਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਨੂੰ ਇੰਨਾ ਕੰਮ ਕਰਨਾ ਪੈਂਦਾ ਸੀ, 2-2.5 ਘੰਟੇ ਸਾਨੂੰ ਕਾਲਜ ਜਾਣ 'ਤੇ ਲੱਗ ਜਾਂਦੇ ਆ।
ਜੀ।
ਉਦੋਂ ਬਾਅਦ 2 ਘੰਟੇ 3 ਦੀ ਕਲਾਸ ਸੀਗੀ।
ਇਹਦਾ ਬਾਈ ਸ਼ਡਿਊਲ ਕੀ ਸੀਗਾ? ਸਵੇਰੇ ਕਿੰਨੇ ਵਜੇ ਉੱਠਦੇ ਸੀ, ਕੀ ਕਰਦੇ ਸੀ? ਉਹ ਸਾਨੂੰ ਕੈਮਰੇ 'ਚ ਆਡੀਅੰਸ ਜਿਹੜੇ ਲੋਕ ਕੈਨੇਡਾ ਜਾਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਸਾਨੂੰ ਡਿਟੇਲਸ ਦੱਸੋ ਬਾਈ।
ਇਹਨਾਂ ਸ਼ਡਿਊਲ ਇਹ ਸੀਗੇ, ਸਵੇਰੇ 4 ਵਜੇ ਉੱਠਦੇ ਨੇ, ਉੱਠ ਕੇ ਸਾਨੂੰ ਫੋਨ ਕਰ ਦਿੰਦੇ ਸੀਗੇ ਵੀ ਅਸੀਂ ਉੱਠ ਖੜ੍ਹੇ ਹਾਂ।
ਜੀ। ਹੂੰ। ਜੀ।
ਆਪਣੇ ਇੱਧਰ ਸ਼ਾਮ ਹੁੰਦੀ ਸੀ ਉਦੋਂ।
ਜੀ ਬਾਈ।
ਉੱਠ ਕੇ ਸਾਨੂੰ ਦੱਸ ਦਿੰਦੇ ਵੀ ਅਸੀਂ ਉੱਠ ਖੜ੍ਹੇ ਜੀ, ਹੁਣ ਅਸੀਂ ਆਪਦਾ ਖਾਣਾ ਦਾਣਾ ਬਣਾਵਾਂਗੇ, ਕੱਪੜੇ ਧੋਣ ਵਾਲੇ ਪਏ ਆ ਉਹ ਕਰਾਂਗੇ। ਫਿਰ ਆਪਦਾ 2 ਘੰਟੇ 'ਚ ਭੱਜ ਨੱਸ ਕੇ ਸਾਰਾ ਨਿਬੇੜ ਕੇ 6 ਵਜੇ ਇਹਨਾਂ ਦੀ ਕੋਈ ਬੱਸ ਆਉਂਦੀ ਹੈ।
ਜੀ।
ਬੱਸ 'ਤੇ ਚੜ੍ਹ ਕੇ 2-2.5 ਘੰਟੇ ਇਹਨਾਂ ਨੂੰ ਕਾਲਜ ਜਾਣ 'ਤੇ ਲੱਗ ਜਾਂਦੇ ਆ।
ਜੀ।
ਉਸ ਤੋਂ ਬਾਅਦ ਕਾਲਜ ਜਾਂਦੇ ਇਹ 3 ਘੰਟੇ ਕਲਾਸ ਸੀਗੀ, ਇਹਨਾਂ ਨੂੰ 12-1 ਵੱਜ ਜਾਂਦਾ ਸੀ ਦਿਨ ਦਾ।
ਜੀ। ਜੀ।
12-1 ਵਜੇ ਸਿੱਧੇ ਉੱਥੋਂ ਪਤਾ ਨਹੀਂ ਰੋਟੀ ਖਾਂਦੇ ਸੀ ਜਾਂ ਨਹੀਂ ਖਾਂਦੇ ਸੀ, ਉਹ ਰੱਬ ਜਾਣਦਾ ਜੀ, ਪਰ ਸਾਨੂੰ ਇਹ ਕਹਿੰਦੇ ਸੀ ਕਿ ਅਸੀਂ ਤਾਂ ਖਾ ਲਿਆ ਸਾਰਾ ਕੁਛ।
ਹੂੰ। ਜੀ।
ਉੱਥੋਂ ਸਿੱਧਾ ਇਹ ਕੰਮ 'ਤੇ ਨਿਕਲ ਜਾਂਦੇ ਸੀ। ਰਾਤ ਨੂੰ 11-12 ਵਜੇ ਆਉਂਦੇ ਜੀ, 8-8 10-10 ਘੰਟੇ ਓਵਰ ਟਾਈਮ ਵੀ ਲਾਉਂਦੇ। ਓਵਰ ਟਾਈਮ ਲਾ ਕੇ ਇਹ ਅਤੇ ਸਾਨੂੰ ਜਦੋਂ ਗੱਲ ਕਰਦੇ ਵੀ ਅਸੀਂ ਤਾਂ ਜੀ ਬਹੁਤ ਵਧੀਆ ਇੱਥੇ, ਸਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਗੀ, ਅਸੀਂ ਤਾਂ ਵਧੀਆ ਡਾਲਰ ਕਮਾ ਰਹੇ ਹਾਂ, ਆਪਦਾ ਕੰਮ ਕਰ ਰਹੇ ਹਾਂ, ਖਾਣਾ ਖਾ ਰਹੇ, ਪੜਦਾ ਰੱਖਦੇ ਸੀਗੇ।
ਹੂੰ। ਥੋੜ੍ਹਾ ਜਿਹਾ ਪਰਦਾ ਰੱਖਦੇ ਸੀ। ਜੀ।
ਅਤੇ ਉਸ ਤੋਂ ਬਾਅਦ ਆ ਕੇ ਇਹ ਆਪਦਾ ਪੈ ਜਾਂਦੇ ਸੀ।
ਹੂੰ।
ਉਹ ਫਿਰ ਸਾਨੂੰ ਕਰਨਾ ਪੈਂਦਾ ਸੀ ਨਾ ਜੀ, ਮਾਂ ਪਿਓ ਸਾਨੂੰ ਇੰਨਾ ਖਰਚਾ ਦੇ ਕੇ ਭੇਜਦਾ, ਲਾ ਕੇ ਪੈਸੇ ਜੀ ਕਰਕੇ।
ਹੂੰ। ਫਿਰ ਬਾਈ ਤੁਹਾਨੂੰ ਪਤਾ ਕਿਵੇਂ ਲੱਗਿਆ? ਵੀਡੀਓ ਵਾਇਰਲ ਹੋਈ ਹੈ, ਉਹਦੇ ਨਾਲ ਹੀ ਪਤਾ ਲੱਗਿਆ ਤੁਹਾਨੂੰ ਜੀ?
ਹਾਂ, ਜਿਹੜੀ ਵੀਡੀਓ ਵਾਇਰਲ ਹੋਈ ਸਾਨੂੰ ਫਿਰ ਪਤਾ ਲੱਗਿਆ, ਫਿਰ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ ਵੀ ਤੁਸੀਂ ਵਾਪਸ ਆ ਜਾਓ, ਵੀ ਦੇਖੋ ਜਿਹੜਾ ਆਪਣਾ ਪੰਜਾਬ ਹੈ ਸਿਉਣੇ ਦੀ ਚਿੜੀ ਹੈ, ਦੇਖੋ ਹੁਣ ਕਣਕਾਂ ਵੱਢ ਕੇ ਹਟੇ ਜੀ ਆਪਾਂ, ਆਪਣੇ ਇੱਕ ਸਾਲ ਦੀ ਕਣਕ ਆ ਜਿਹੜੀ ਆਪਾਂ ਡਰੰਮਾਂ ਦੇ ਵਿੱਚ ਪਾ ਲਈ, ਆਪਾਂ ਨੂੰ ਸਾਲ ਰੋਟੀ ਤਾਂ ਆਪਣੀ ਆ ਹੀ ਗਈ ਸਾਲ, ਦਾਲ ਪਾਣੀ ਵੀ ਆਪਣਾ ਘਰ ਦਾ ਜੀ।
ਹੂੰ। ਜੀ। ਜੀ ਬਾਈ। ਆ ਜੀ, ਪਾ ਲਈ ਜੀ, ਆ ਗਈ ਜੀ, ਹਾਂ ਬਿਲਕੁਲ ਜੀ। ਜੀ।
ਜੇ ਆਪਾਂ ਘਰੇ ਸਬਜ਼ੀ ਲਾਵਾਂਗੇ ਸਾਰੀਆਂ ਘਰੇ ਹੋ ਜਾਣਗੀਆਂ।
ਜੀ ਬਾਈ।
ਉੱਥੇ ਸਭ ਕੁਝ ਮੁੱਲ ਦਾ ਜੀ, ਜੇ ਤੁਸੀਂ ਕਮਾਓਗੇ ਤਾਂ ਖਾਓਗੇ, ਅਗਰ ਜੇ ਨਾ ਜਾਓਗੇ ਨਾ ਕੰਮ ਤੇ ਤੁਸੀਂ ਭੁੱਖੇ ਰਹੋਗੇ।
ਬਾਈ ਤੁਸੀਂ 35 ਲੱਖ ਰੁਪਇਆ ਦੇ ਮੂੰਹੋਂ ਮੰਨਿਓ, 35 ਲੱਖ ਦਾ ਵਿਆਜ ਕਿੰਨਾ ਬਣਦਾ ਜੇ ਦੇਖੀਏ ਤਾਂ ਆਪਾਂ ਇੱਕ ਮਹੀਨੇ ਦਾ 35,000 ਰੁਪਇਆ ਵਿਆਜ।
35,000 ਰੁਪਏ
35 ਲੱਖ ਰੁਪਇਆ ਬਾਈ ਜੇ ਤੁਸੀਂ ਜਮ੍ਹਾਂ ਬੈਂਕ 'ਚ ਕਰਾਉਂਦੇ ਹੋ ਤਾਂ ਤੁਹਾਡਾ 35,000 ਰੁਪਇਆ ਇੱਕ ਮਹੀਨੇ ਦਾ ਕਿਤੇ ਨਹੀਂ ਗਿਆ। 35,000 ਰੁਪਇਆ ਤੁਹਾਡੇ ਪਰਿਵਾਰ ਦੇ ਖਰਚੇ ਬਈ ਵਧੀਆ ਕੱਢ ਸਕਦਾ।
ਵਧੀਆ ਕੱਢ ਸਕਦੇ ਜੀ।
35 ਲੱਖ 'ਚੋਂ ਬਾਈ ਕੁਛ ਉਹਨਾਂ ਦਾ ਮੁੜਿਆ ਜਾਂ ਕੋਈ ਤੁਹਾਨੂੰ ਲੱਗਦਾ ਵੀ ਇਹਨਾਂ ਦਾ ਤੁਹਾਡੇ ਪੈਸੇ ਦਾ ਤੁਹਾਨੂੰ ਜੋ ਮਾੜਾ ਮੋਟਾ ਮੁੱਲ ਮੁੜਨਾ ਚਾਹੀਦਾ ਸੀਗਾ ਜੀ?
ਬਸ ਆਹੀ ਹੈ ਜੀ, ਇੱਥੋਂ ਟਿਕਟ ਭਰ ਕੇ ਆਪਦੀ ਆ ਗਈ, ਇੰਨਾ ਕੀ ਮੁੜਿਆ, ਹੋਰ ਕੱਖ ਨਹੀਂ ਮੁੜਿਆ, ਕੁਛ ਨਹੀਂ ਮੁੜਿਆ ਜੀ।
ਅੱਛਾ ਜੀ, ਕੱਖ ਨਹੀਂ ਮੁੜਿਆ ਬਾਈ।
ਇੱਥੋਂ ਫੀਸਾਂ ਵੀ ਅਸੀਂ ਇੱਥੋਂ ਭਰੀਆਂ ਜੀ ਇਹਦੀਆਂ।
ਬਾਈ ਬੇਟਾ ਜਿਹੜੇ ਪੰਜਾਬ ਨੂੰ ਕਹਿੰਦੇ ਆ, ਪੰਜਾਬ ਕੈਨੇਡਾ ਪੰਜਾਬ ਦੀ ਡਿਟੋ ਕਾਪੀ ਹੈ, ਉੱਥੋਂ ਦੇ ਬਾਰੇ ਸਾਨੂੰ ਜ਼ਰੂਰ ਦੱਸੋ। ਕਹਿੰਦੇ ਉੱਥੇ ਬਹੁਤ ਗੰਦ ਹੈ, ਉੱਥੋਂ ਦੇ ਜਿਹੜੇ ਆਪਣੇ ਪੰਜਾਬੀ ਹੈ ਲੁੱਟਾਂ ਖੋਹਾਂ ਕਰਦੇ ਹੈ, ਆਪਣਿਆਂ ਨੂੰ ਮਾਰੀ ਜਾਂਦੇ ਹੈ ਉੱਥੇ, ਮਤਲਬ ਬਹੁਤ ਜ਼ਿਆਦਾ ਵੀ ਪੰਜਾਬੀ ਇੰਨੇ ਕੁ ਗਿਰ ਗਏ ਵੀ ਆਪਣੇ ਪੰਜਾਬੀਆਂ ਦੇ ਘਰਾਂ ਮੂਹਰੇ ਟੂਣੇ ਕਰੀ ਜਾਂਦੇ ਆ, ਸੱਚਾਈ ਹੈ ਇਹ?
ਹਾਂਜੀ, ਉੱਥੇ ਬਹੁਤ ਜ਼ਿਆਦਾ ਚੱਲਦਾ ਇਹੋ ਜਿਹਾ ਕੁਛ, ਜਿਵੇਂ ਲੁੱਟਾਂ ਖੋਹ ਬਹੁਤ ਚੱਲਦੀ ਆ, ਕੁੜੀਆਂ ਦੇ ਰੇਪ ਵਗੈਰਾ, ਸੜਕ 'ਤੇ ਇਕੱਲੀ ਕੁੜੀ ਨੂੰ ਦੇਖ ਕੇ ਬਸ ਉੱਥੇ ਮਾਰ ਹੀ ਦਿੰਦੇ ਨੇ ਜੀ।
ਮਤਲਬ ਕੈਨੇਡਾ ਦੇ ਬਹੁਤ ਹਾਲਾਤ ਮਾੜੇ ਆ।
ਹਾਂਜੀ, ਬਹੁਤ ਜ਼ਿਆਦਾ ਜੀ, ਆਪਣੇ ਪੰਜਾਬ ਨਾਲੋਂ ਤਾਂ ਬਹੁਤ ਮਾੜੇ ਆ ਜੀ, ਆਪਣੇ ਪੰਜਾਬ ਦੀ ਤਾਂ ਕੈਨੇਡਾ ਰੀਸ ਨਹੀਂ ਕਰ ਸਕਦਾ ਜੀ।
ਬਾਈ ਜੀ ਆਪਾਂ ਤੁਹਾਡੇ ਕਦੇ ਤੁਸੀਂ ਦੇਖਿਆ ਪੁਰਾਣੇ ਸਮੇਂ 'ਚ ਲੋਕ ਅਨਪੜ੍ਹਤਾ ਸੀਗੇ ਜਾਂ ਅੰਧ ਵਿਸ਼ਵਾਸੀ ਸੀ, ਹੁਣ ਆਪਾਂ ਦੇਖਿਆ ਤੁਹਾਡੇ ਘਰ ਦੇ ਮੂਹਰੇ ਕਿਸੇ ਨੇ ਕੋਈ ਟੂਣਾ ਕੀਤਾ ਹੋਵੇ ਜਾਂ ਕੋਈ ਆਪਣੇ ਪਿੰਡ 'ਚ ਕੋਈ ਲੁੱਟ ਖੋਹ ਹੋਈ ਹੋਵੇ?
ਨਹੀਂ,
ਹਾਂ, ਸੋ ਬਾਈ ਕੈਨੇਡਾ ਦੇ ਇਹ ਹਾਲਾਤ ਹੈ। ਬਾਈ ਹੋਰ ਤੁਸੀਂ ਜ਼ਰੂਰ ਚਾਨਣਾ ਪਾਓ, ਕਿਉਂਕਿ ਤੁਸੀਂ ਪੜ੍ਹੇ ਲਿਖੇ ਵੀ ਹੋ, ਵਕੀਲ ਦੇ ਨਾਲ ਨਾਲ ਇੱਕ ਜੋਬ ਵੀ ਕਰ ਰਹੇ ਹੋ। ਸਾਨੂੰ ਕੈਨੇਡਾ ਦੇ ਹਾਲਾਤਾਂ ਬਾਰੇ ਬਾਈ ਜ਼ਰੂਰ ਚਾਨਣਾ ਪਾਓ। ਜਿਵੇਂ ਤੁਹਾਨੂੰ ਤੁਹਾਡੀ ਬੇਟੀ ਨੇ ਆ ਕੇ ਦੱਸਿਆ, ਹੁਣ ਤੁਹਾਡੇ ਕੋਲ ਆਈ ਹੈ, ਸਾਰੇ ਦਿਲ ਦੀਆਂ ਗੱਲਾਂ ਕੀਤੀਆਂ ਹੋਣੀਆਂ, ਉੱਥੋਂ ਦੇ ਕੀ ਰੂਲ ਹੈ, ਕੀ ਰੂਲਾਂ ਦੇ ਮੁਤਾਬਕ ਆਪਾਂ ਨੂੰ ਚੱਲਣਾ ਪੈਂਦਾ ਹੈ। ਜਿਹੜੇ ਵੀਰਾਂ ਨੂੰ ਨਹੀਂ ਪਤਾ, ਪੈਸਾ ਲਾ ਕੇ ਉੱਥੇ ਖਰਾਬ ਕਰ ਰਹੇ ਹੈ, ਏਜੰਟਾਂ ਦੇ ਡਿੱਕੇ ਚੜ੍ਹ ਰਹੇ, ਉਹਦੇ ਬਾਰੇ ਸਾਨੂੰ ਬਾਈ ਜ਼ਰੂਰ ਦੱਸੋ, ਕਿਉਂਕਿ ਜਿਹੜੇ ਲੋਕ ਕੁੜੀਆਂ ਮੁੰਡੇ ਭਰਾ ਆਪਣੇ ਫਸ ਰਹੇ ਉਹ ਨਾ ਫਸਣ।
ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਕਵਾਂਗੇ ਵੀ ਆਪਦਾ ਦੇਸ਼ ਹੈ ਜਿਹੜਾ, ਆਪਦਾ ਘਰ ਪੰਜਾਬ, ਇਹਨੂੰ ਛੱਡ ਕੇ ਬਾਹਰ ਨਾ ਜਾਓ।
ਜੀ। ਜੀ।
ਦੂਸਰੀ ਗੱਲ, ਸਾਨੂੰ ਆ ਕੇ ਬੇਟੀ ਨੇ ਦੱਸਿਆ ਉੱਥੋਂ ਵੀ ਐਂ ਕਰਕੇ ਉੱਥੇ 11 ਲੱਖ ਡਾਲਰ ਦਾ ਸਾਨੂੰ ਘਰ ਲੈਣਾ ਪੈਂਦਾ।
ਜੀ।
ਉਹ ਤੁਹਾਨੂੰ 11 ਲੱਖ ਦੇ ਕੇ ਤੁਸੀਂ ਡਾਲਰ ਘਰ ਨਹੀਂ ਲੈ ਸਕਦੇ।
ਜੀ ਬਾਈ।
ਉਹ ਤੁਹਾਡੇ ਨਾਲ ਇੱਕ ਐਗਰੀਮੈਂਟ ਭਰਿਆ ਗਿਆ ਵੀ ਇਹ ਚੀਜ਼ ਤੁਹਾਨੂੰ 11 ਲੱਖ ਡਾਲਰ ਦੀ ਅਸੀਂ ਪੇ ਕਰਤੀ ਹੈ ਜੀ, ਪਰ ਸੋਤੋਂ ਅਸੀਂ ਟੈਕਸ ਨਹੀਂ ਲਵਾਂਗੇ।
ਜੀ ਬਾਈ। ਜੀ।
ਸਾਨੂੰ ਮਹੀਨੇ ਦਾ ਉਹਦਾ ਫੰਡ ਕਟਾਉਣਾ ਪੈਂਦਾ ਸੀਗਾ ਆਪਦੀ ਤਨਖਾਹ ਦੇ ਵਿੱਚੋਂ।
ਠੀਕ ਹੈ ਬਾਈ।
ਇਹ ਨਹੀਂ ਗਾ ਵੀ ਜਿਵੇਂ ਹੁਣ ਆਪਾਂ ਇੱਥੇ ਕਹਿ ਦਈਏ ਵੀ ਆਹ 20 ਲੱਖ ਦਾ ਘਰ ਆ, ਵੀ ਚੱਕ 20 ਲੱਖ ਰੁਪਈਆ ਰਜਿਸਟਰੀ ਕਰਾ ਛੱਡਣਾ, ਇਹ ਚੀਜ਼ ਨਹੀਂ ਜੀ।
ਜੀ।
ਉੱਥੇ ਸਾਨੂੰ ਰੁਪਈਆ ਰੁਪਈਆ ਹੌਲੀ ਹੌਲੀ ਕਰਕੇ ਉਹ 11 ਲੱਖ ਡਾਲਰ ਆ ਜਿਹੜਾ ਉਹ ਪੇ ਕਰਨਾ ਪੈਣਾ ਸੀਗਾ, ਜਿਸ ਦੇ ਵਿੱਚ ਸਾਡੀ ਅੱਧੀ ਜ਼ਿੰਦਗੀ ਤਾਂ ਸਾਨੂੰ ਆਪਦੇ ਘਰ ਦਾ ਟੈਕਸ ਭਰਨ 'ਤੇ ਟੱਪ ਜਾਣੀ ਸੀ।
ਠੀਕ ਹੈ।
ਪਰ ਬਾਈ ਤਾਂ ਬਹੁਤ ਕਰੋੜ, ਬਹੁਤ ਕਰੋੜ ਰੁਪਏ ਬਣ ਗਿਆ ਜੀ ਦੇਖਿਆ ਜਾਏ।
ਕਰੋੜ ਰੁਪਈਆ ਬਣ ਗਿਆ। ਦੂਸਰਾ ਜੀ, ਆਪਾਂ ਕਹਿੰਦੇ ਹਾਂ ਚਲੋ ਬੱਚਾ ਹੁੰਦਾ, ਕਹਿੰਦੇ ਬੱਸਾਂ ਗੱਡੀਆਂ ਕਿੱਧਰ ਧੱਕੇ ਖਾਵਾਂ, ਆਪਦੀ ਕਾਰ ਲੈਣਾ, ਤਾਂ ਕਾਰ ਵੀ ਉੱਥੇ ਸਾਨੂੰ ਜੀ ਉਹਨਾਂ ਨੇ ਟੈਕਸ 'ਤੇ ਹੀ ਦੇਣੀ ਹੈ।
ਅੱਛਾ ਜੀ।
ਉਹਨਾਂ ਨੇ ਆਪਾਂ ਨੂੰ ਇੱਕ ਕਿਸ਼ਤਾਂ ਲਾ ਦੇਣੀਆਂ ਵੀ ਤੁਹਾਡੀ ਜਿਹੜੀ ਮਹੀਨੇ ਦੀ ਹੈ ਜਾਂ 150, 200, 250 ਡਾਲਰ ਆ ਜਿਹੜਾ, ਉਹ ਭਾਈ ਮਹੀਨੇ ਬਾਅਦ ਇੱਥੋਂ ਕੱਟਿਆ ਜਾਣਾ।
ਜੀ। ਜੀ।
ਤੁਹਾਨੂੰ ਗੱਡੀ ਦੇ ਦੇਣੀ ਹੈ, ਪਰ ਤੁਹਾਡੀ ਕਿਸ਼ਤਾਂ 'ਤੇ ਹੋਊਗੀ।
ਜੀ।
ਇੱਥੇ ਪੰਜਾਬ ਦਾ ਕੀ ਹੈ, ਆਪਣੇ 1.5-2 ਲੱਖ ਦੀ ਗੱਡੀ ਜਾ ਕੇ ਆਪਾਂ ਚੀਜ਼ ਲੈ ਆਉਂਦੇ ਹਾਂ, ਉਹਦਾ ਕੰਮ ਖਤਮ ਹੋ ਗਿਆ ਜੀ।
ਜੀ ਬਾਈ। ਹਾਂਜੀ।
ਪਰ ਉੱਥੇ ਸਾਨੂੰ ਹਰੇਕ ਚੀਜ਼ ਦਾ ਪਹਿਲਾਂ ਟੈਕਸ ਕਟਾਉਣਾ ਪਊਗਾ।
ਜੀ ਬਾਈ।
ਪੰਜਾਬ 'ਚ ਕਟਾਉਂਦੇ ਹਾਂ, ਪਰ ਉੱਥੇ ਸਾਡਾ ਟੈਕਸ ਆ ਜਿਹੜਾ ਉਹ ਕਿਸੇ ਟਾਈਮ ਆ ਕੇ ਕੰਮ ਮੌਕੇ 'ਤੇ ਕੰਮ ਆਉਂਦਾ, ਪਰ ਐਂ ਨਹੀਂ ਗਾ ਵੀ ਇੱਕ ਵਾਰ ਅਸੀਂ ਕਮਾ ਰਹੇ ਹਾਂ ਪਰ ਉਹ ਕਟਾ ਰਹੇ ਹਾਂ।
ਜੀ।
ਪਰ ਸਾਡੇ ਕੋਲ ਹੁਣ 250, 300 ਡਾਲਰ ਦਿੰਦੇ ਜੀ ਤਨਖਾਹ ਦਾ, ਕੁੱਲ ਮਿਲਾ ਕੇ ਐਂ ਲਾ ਲਓ ਵੀ 500 ਦੇ ਦੂ ਕੰਪਨੀ।
ਜੀ ਬਾਈ। ਜੀ।
ਉਹਦੇ ਵਿੱਚੋਂ 50 ਰੁਪਏ ਦਾ ਬੱਚਾ ਆਪਦਾ ਖਾਣ ਪੀਣ ਦੇ ਕੱਢ ਲੈਂਦਾ ਜੀ, 100, 150 ਘਰ ਦਾ ਰੈਂਟ ਹੋ ਗਿਆ ਜੀ ਅਤੇ ਗੱਡੀਆਂ ਦਾ ਰੈਂਟ ਹੋ ਗਿਆ, ਫਿਰ ਬੱਚੇ ਕੋਲ ਪੜ੍ਹਾਈ ਦਾ ਹੋ ਗਿਆ, ਬਚਦਾ ਕੁਛ ਨਹੀਂ ਗਾ ਜੀ।
ਜੀ। ਜੀ। ਪੜ੍ਹਾਈ ਦਾ ਹੋ ਗਿਆ ਜੀ। ਮਤਲਬ ਬਚਦਾ ਕੁਝ ਵੀ ਨਹੀਂ ਬਾਈ। ਫਿਰ ਬਾਈ ਕੈਨੇਡਾ ਵੱਲ ਲੋਕ ਕਿਉਂ ਜਾ ਰਹੇ ਆ? ਕਿਉਂ ਕੈਨੇਡਾ 'ਚ ਉਹਨਾਂ ਨੂੰ ਕੀ ਦੱਸ ਰਿਹਾ ਵੀ ਕੈਨੇਡਾ ਵੱਲ ਭੱਜੀ ਜਾਂਦੇ ਆ ਪਾਗਲਾਂ ਵਾਂਗੂ, ਪੈਸਾ ਲਾ ਕੇ, ਜ਼ਮੀਨਾਂ ਵੇਚ ਕੇ। ਕਈ ਤਾਂ ਇੱਥੋਂ ਤੱਕ ਇੰਨੇ ਕੁ ਗਿਰ ਗਏ ਵੀ ਆਪਦੀਆਂ ਕੁੜੀਆਂ ਨੂੰ ਵੱਡੀਆਂ ਉਮਰਾਂ ਦੇ ਨਾਲ ਵਿਆਹ ਕਰਵਾ ਰਹੇ ਆ। ਕੋਈ ਇਹਦੇ ਮਾਮਿਆਂ ਨਾਲ ਕੁੜੀਆਂ ਵਿਆਹ ਕਰਾ ਕੇ ਜਾ ਰਹੀਆਂ, ਫੁੱਫੜਾਂ ਨਾਲ ਵਿਆਹ ਕਰਾ ਕੇ ਜਾ ਰਹੀਆਂ। ਇਹ ਬਾਈ ਸੱਚ ਹੈ?
ਇਹ ਜੀ ਬਿਲਕੁਲ ਸੱਚ ਹੈ ਜੀ।
ਕੋਈ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਘਟਨਾ ਘਟੀ ਹੋਵੇ ਜਾਂ ਤੁਹਾਡੇ ਕੋਈ ਜਾਣ ਪਛਾਣ 'ਚ ਕੋਈ?
ਸਾਡੇ ਜਾਣ ਪਛਾਣ ਦੇ ਮੁੰਡਾ ਸੀਗਾ, ਉਹਨਾਂ ਦੇ ਪਿੰਡ ਦੇ ਵਿੱਚ ਇਹੋ ਜਿਹੀ ਘਟਨਾ ਘਟੀ ਹੋਈ ਹੈ।
ਜੀ। ਜੀ।
ਪਰ ਆਪਾਂ ਉਹਨਾਂ ਦਾ ਕੀ ਠੀਕ ਹੈ, ਸਭ ਨੂੰ ਪਤਾ ਹੀ ਹੈ ਵੀ ਕੁਛ ਚੱਲੀ ਜਾਂਦਾ।
ਹੂੰ।
ਪਰ ਹੁਣ ਜਿਹੜੇ ਲੋਕ ਰੀਸੋ ਰੀਸ ਬਾਹਰ ਜਾ ਰਹੇ, ਵੀ ਜਿਵੇਂ ਹੁਣ ਮੇਰਾ ਬੱਚਾ ਬਾਹਰ ਉੱਠ ਗਿਆ, ਚਾਰ ਬੱਚੇ ਕਹਿਣਗੇ ਵੀ ਉਹਨਾਂ ਦਾ ਜਵਾਕ ਤਾਂ ਬਾਹਰ ਗਿਆ, ਆਪਾਂ ਮੈਂ ਵੀ ਜਾਣਾ ਜੀ।
ਜੀ ਬਾਈ। ਜ਼ਹਿਰ ਸੀ ਵੀ ਮੈਂ ਵੀ ਭੇਜਾਂ। ਹੂੰ।
ਤਾਂ ਫਿਰ ਇੱਕ ਸਭ ਤੋਂ ਵੱਡੀ ਸਮੱਸਿਆ ਤਾਂ ਇਹ ਹੈ ਵੀ ਸਾਡੇ ਜਿਹੜੇ ਬੱਚੇ ਆ ਉਹ ਸਿੰਗਲ ਸਿੰਗਲ, ਇੱਕ ਇੱਕ ਬੱਚਾ ਸਭ ਦੇ।
ਜੀ।
ਉਹ ਬੱਚੇ ਇੱਕ ਬੱਚੇ ਦੀ ਡਿਮਾਂਡ ਖਾਤਰ ਕਰਦੇ ਪੂਰੀ ਖਾਤਰ ਆਪਾਂ ਆਪਦਾ ਸਭ ਕੁਛ ਦਾਅ 'ਤੇ ਲਾ ਦਿੰਦੇ ਹਾਂ।
ਜੀ।
ਵੀ ਆਪਾਂ ਕਹਿੰਦੇ ਵੀ ਜੀ ਹੁਣ ਇੱਕ ਬੱਚਾ ਜੇ ਇਹਦੀ ਨਾ ਪੂਰੀ ਕੀਤੀ ਗੱਲਬਾਤ ਆਪਾਂ ਫਿਰ ਆਪਣੀ ਕਮਾਈ ਦਾ ਵੀ ਕੀ ਫਾਇਦਾ।
ਜੀ ਬਾਈ।
ਪਰ ਆਪਾਂ ਇਹ ਨਹੀਂ ਸੋਚਦੇ ਵੀ ਆਪਣਾ ਜਿਹੜਾ ਬੱਚਾ ਆਪਣੇ ਅੱਖਾਂ ਤੋਂ ਪਰੇ ਜਾ ਰਿਹਾ, ਉੱਥੇ ਉਹ ਕੀ ਕਰੂ, ਕੀ ਖਾਊ, ਕੀ ਪਹਿਨੂ, ਕੀ ਨਾ ਕਰੂਗਾ।
ਹੂੰ। ਬਿਲਕੁਲ ਜੀ।
ਉਹ ਚੀਜ਼ ਆਪਣੇ ਜ਼ਿਹਨ ਤੋਂ ਬਾਅਦ ਜਦੋਂ ਤੁਰ ਜਾਂਦਾ, ਉਸ ਤੋਂ ਬਾਅਦ ਆਪਾਂ ਨੂੰ ਇਹ ਗੱਲ ਵੀ ਇਹ ਬੱਚੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਵੀ ਉਹਨੇ ਉੱਥੇ ਨੀਂਦ ਪੂਰੀ ਕੀਤੀ ਹੋਊਗੀ।
ਦਿਮਾਗ 'ਚ ਆਉਂਦੀ ਹੈ ਵੀ। ਹੂੰ। ਇੱਥੇ ਆਪਣੇ ਬੱਚੇ 10 ਵਜੇ, 10 11 ਵਜੇ ਉੱਠਦੇ ਆ ਬਾਈ, ਹਨਾ?
10-11 ਵਜੇ ਉੱਠਦੇ, ਕੋਈ ਟੈਨਸ਼ਨ ਨਹੀਂ, ਰੋਟੀ ਮਿਲ ਜਾਣੀ ਉਹਨਾਂ ਨੂੰ ਜੀ।
ਕੋਈ ਟੈਨਸ਼ਨ ਨਹੀਂ ਉਹਨਾਂ ਨੂੰ, ਉਹਨਾਂ ਨੂੰ ਰੋਟੀ ਮਿਲ ਜਾਣੀ ਹੈ। ਦੋ ਟਾਈਮ ਨਹੀਂ, ਤਿੰਨ ਟਾਈਮ ਰੋਟੀ ਮਿਲ ਜਾਣੀ ਹੈ।
ਉਹ ਚਾਰ ਟਾਈਮ ਵੀ ਮਿਲ ਜਾਂਦੀ ਪੰਜਾਬ 'ਚ ਤਾਂ ਜੀ।
ਹਾਂ, ਜੇ ਤੁਸੀਂ ਪੈਸੇ ਮੰਗੋਗੇ ਤਾਂ ਬੱਚੇ ਨੇ ਉਹਨੂੰ 500 ਚਾਹੀਦਾ, ਤੁਸੀਂ ਕਹੋਗੇ ਚਲ ਬੱਚਾ ਯਾਰ 600 ਲੈ ਜਾ, ਕੋਈ ਨਹੀਂ, ਹਾਂ ਮੋੜ ਲਈ।
600 ਲੈ ਜਾ, ਮੋੜ ਲਈ।
ਪਰ ਉੱਥੇ ਬਾਈ ਕੋਈ ਮਾਂ ਨਹੀਂ, ਕੋਈ ਤੇ ਪਿਓ ਨਹੀਂ।
ਉੱਥੇ ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਕੱਖ ਨਹੀਂ ਜੀ ਉੱਥੇ।
ਹੂੰ।
ਇਹ ਜਾ ਕੇ ਆਏ ਆ ਬੱਚੇ, ਹੁਣ ਸਾਡੇ ਮੁੰਡੇ ਆ ਉੱਥੋਂ, ਅਸੀਂ ਇਹਨਾਂ ਨੂੰ ਕਿਹਾ ਤੁਸੀਂ ਵਾਪਸ ਆ ਜਾਓ, ਕੋਈ ਗੱਲ ਨਹੀਂ, ਜੇ ਉਹ ਨੁਕਸਾਨ ਹੋਣਾ ਸੀ ਉਹ ਹੋ ਗਿਆ।
ਜੀ। ਬੜੇ ਕੋਈ ਉੱਥੋਂ ਡਾਕਟਰੀ ਕਹਿੰਦੇ, ਡਾਕਟਰੀ ਜਿਹੜਾ ਮਤਲਬ ਟ੍ਰੀਟਮੈਂਟ ਆ, ਕੋਈ ਦਵਾਈ ਲੈਣੀ ਹੈ ਕਿਸੇ ਤੋਂ, ਉੱਥੇ ਕਹਿੰਦੇ ਬਹੁਤ ਮਹਿੰਗਾ ਪੰਜਾਬ ਨਾਲੋਂ।
ਬਹੁਤ ਮਹਿੰਗਾ ਜੀ। ਇੱਧਰ ਤਾਂ ਆਪਣੇ 100 ਰੁਪਏ ਦੀਆਂ ਇੰਨੀਆਂ ਗੋਲੀਆਂ ਆ ਜਾਂਦੀਆਂ ਨੇ, ਜੇ ਆਪਾਂ ਸਿਰ ਦਰਦ ਦੀ ਵੀ ਦਵਾਈ ਲਈਏ, ਉੱਧਰ ਉਸ ਤੋਂ ਦੁੱਗਣੇ ਪੈਸੇ ਲੱਗਦੇ ਆ ਜੀ।
ਹੂੰ। ਹੂੰ।
ਉੱਥੇ ਉੱਥੇ ਇੱਕ ਸਿਸਟਮ ਆ ਜੀ, ਜੇ ਤੁਸੀਂ ਬਿਮਾਰ ਹੋ ਗਏ ਨਾ ਤਾਂ ਤੁਹਾਨੂੰ ਹਫ਼ਤੇ 'ਚ ਸਿਰਫ ਇੱਕ ਗੋਲੀ ਦੇਣੀ ਉਹਨਾਂ ਨੇ,
ਡਾਲਰ ਚੱਲਦੇ ਜੀ। ਹੂੰ।
ਹਾਂਜੀ।
ਹਫ਼ਤੇ ਦੀ ਇੱਕ ਗੋਲੀ ਜੀ।
ਇੱਕ ਦੇਣੀ ਹੈ।
ਜੀ।
ਹਫ਼ਤੇ ਬਾਅਦ ਫਿਰ ਤੁਹਾਡਾ ਟਰੀਟਮੈਂਟ ਹੋਣਾ, ਤੁਹਾਨੂੰ ਅਪਾਇੰਟਮੈਂਟ ਲੈਣੀ ਪਊਗੀ ਉਹਨਾਂ ਦੀ ਵੀ ਹਾਂ ਜੀ ਸਾਨੂੰ ਸਾਡੀ ਤਕਲੀਫ ਆ ਜਿਹੜੀ ਉਹ ਸਹੀ ਨਹੀਂ ਹੋਈ, ਅਸੀਂ ਫੇਰ ਟਰੀਟਮੈਂਟ ਕਰਾਉਣਾ ਚਾਹੁੰਦੇ ਹਾਂ।
ਜੀ।
ਉਹ ਫੇਰ ਤੁਸੀਂ ਉਹਨਾਂ ਲੈ ਕੇ ਤੁਹਾਨੂੰ ਗੋਲੀ ਫੇਰ ਵੀ ਇੱਕ ਹੀ ਦੇਣੀ ਉਹਨਾਂ ਨੇ।
ਜੀ ਬਾਈ।
ਤੁਹਾਨੂੰ ਇਲਾਜ ਹੁੰਦਾ ਜਾਂ ਨਹੀਂ ਹੁੰਦਾ ਉਹਨਾਂ ਤੱਕ ਉਹਨਾਂ ਨੇ ਤੁਹਾਨੂੰ ਚੀਜ਼ ਇੱਕ ਹੀ ਦੇਣੀ ਗੋਲੀ ਉਹਨਾਂ ਨੇ।
ਜੀ।
ਪਰ ਆਪਣੇ ਇੱਧਰ ਜਦੋਂ ਆਉਂਦੇ ਆ, ਇੱਧਰ ਆ ਕੇ ਦੇਖੋ ਆਪਣਾ ਕਿੰਨੀ ਛੇਤੀ ਪੰਜਾਬ ਦੇ ਵਿੱਚ ਕਿੰਨੀ ਛੇਤੀ ਇਲਾਜ ਹੋ ਜਾਂਦਾ, ਕਿੰਨੀ ਛੇਤੀ ਆਪਾਂ ਸਹੀ ਹੋ ਜਾਂਦੇ ਹਾਂ।
ਜੀ ਬਾਈ।
ਉੱਥੇ ਕੀ ਹੈ, ਉੱਥੇ ਨਾ ਇਹਦਾ ਆਪਣਾ ਇਲਾਜ ਮਹਿੰਗਾ ਜੀ।
ਜੀ।
ਹੁਣ ਛੋਟੀ ਜਿਹੀ ਗੱਲ ਲਾ ਲਓ ਵੀ ਇੱਕ ਪੱਥਰੀ ਦਾ ਇਲਾਜ ਕਰਾਉਣ ਵਾਸਤੇ ਉੱਥੇ ਆਪਾਂ ਨੂੰ 3 ਲੱਖ ਰੁਪਏ ਚਾਹੀਦਾ ਜੀ।
3 ਲੱਖ ਰੁਪਏ ਜੀ।
ਉੱਥੇ ਇੱਧਰਲਾ
ਇੱਥੇ ਤੁਸੀਂ ਦੇਖ ਲਓ ਵੀ 2 ਜਾਂ 4 ਖੁਰਾਕਾਂ ਨਾਲ ਦੇਸੀ ਦਵਾਈ ਨਾਲ ਪਥਰੀ ਖੁਰ ਜਾਂਦੀ ਹੈ ਆਪਣੀ 500 ਰੁਪਏ ਨਾਲ ਜੀ।
ਇੱਥੇ ਰੁਪਈਆ ਹੀ ਸਾਰਾ 500 ਲੱਗਦਾ ਜੀ, 500 ਰੁਪਏ ਲੱਗਦਾ ਸਾਰਾ।
ਬਿਲਕੁਲ ਜੀ।
ਸਾਡੇ ਆਪਦੇ ਨੌਨ ਸੀਗੇ, ਉਹਨਾਂ ਨੇ ਉਹ ਵਾਪਸ ਆਏ ਇੱਥੇ, ਵਾਪਸ ਆ ਕੇ ਇੱਥੋਂ ਇਲਾਜ ਕਰਾ ਕੇ ਗਏ ਜੀ।
ਜੀ ਬਾਈ, ਇੱਕ ਲਾਸਟ ਗੱਲ ਕਰਦੇ ਆ ਵੀ ਉੱਥੇ ਜਿਹੜੇ ਪੰਜਾਬੀ ਹੈ ਆਪਣੇ, ਉੱਧਰਲੇ ਲੋਕਾਂ ਨੂੰ ਆਪਾਂ ਅਜੇ ਤੱਕ ਨਹੀਂ ਸੁਣਿਆ ਵੀ ਕਿਸੇ ਅੰਗਰੇਜ਼ ਨੂੰ ਅਟੈਕ ਹੋਇਆ ਹੋਵੇ ਜਾਂ ਕਿਸੇ ਉੱਧਰਲੇ ਕੰਮ ਕਰਨ ਵਾਲੇ ਬੰਦੇ ਨੂੰ ਅਟੈਕ ਹੋਇਆ ਹੋਵੇ। ਪੰਜਾਬਾਂ ਨੂੰ ਅਟੈਕ ਬਾਈ ਕਿਉਂ ਹੁੰਦਾ? 16 ਛੋਟੇ ਛੋਟੇ ਸਾਲ ਦੀ ਉਮਰ ਦੇ ਮੁੰਡੇ ਆ, ਛੋਟੇ ਛੋਟੇ ਸਾਲ ਦੀਆਂ ਕੁੜੀਆਂ ਹੈ, ਕੀ ਕਾਰਨ ਹੈ ਬਾਈ ਇਹਦੇ 'ਚ?
ਇਹ ਸਭ ਤੋਂ ਵੱਡਾ ਕਾਰਨ ਤਾਂ ਇਹ ਆ ਵੀ ਉਹਨਾਂ ਇੱਥੋਂ ਜੀ ਜੋ ਜਾਂਦੇ ਆ ਬੱਚੇ, ਉਹਨਾਂ ਨੂੰ ਲਾਲਚ ਹੁੰਦਾ ਵੀ ਛੇਤੀ ਵੱਧ ਰੁਪਈਆ ਕਮਾ ਕੇ ਛੇਤੀ ਗੱਡੀਆਂ ਲੱਗੇ, ਅਮੀਰ ਹੋ ਗਏ, ਪਿੰਡ ਕੋਠੀਆਂ ਪਾ ਦਈਏ, ਪਿੰਡ ਦਿਖਾਵਾ ਜਿਹੜਾ ਆਪਾਂ ਕਹਿੰਦੇ ਆ ਵੀ ਇਹ ਕਿਸੇ ਕੰਮ ਨਹੀਂ ਆਉਂਦਾ, ਕਿਉਂਕਿ ਇੱਥੇ ਕੋਈ ਚੀਜ਼ ਨਾਲ ਨਹੀਂ ਜਾਂਦੀ।
ਜੀ ਬਾਈ। ਗੱਡੀਆਂ ਲਈਏ, ਘਰ ਲਈਏ। ਜੀ। ਦਿਖਾਵੇ ਦਿਖਾਵੇ। ਜੀ। ਜੀ ਬਾਈ। ਬਿਲਕੁਲ ਜੀ।
ਅਟੈਕ ਦਾ ਮਤਲਬ ਅਟੈਕ ਦੇ ਦੱਸਦੇ ਤੁਹਾਨੂੰ ਹੁਣ 8 ਘੰਟੇ ਸਾਨੂੰ 6 ਘੰਟੇ ਇੰਡੀਆ ਕੈਨੇਡਾ ਸਰਕਾਰ ਆ ਜਿਹੜੀ ਉਹ ਸਟੂਡੈਂਟ ਨੂੰ ਕੰਮ 'ਤੇ ਲਾਉਂਦੀ ਹੈ ਵੀ ਤੁਹਾਨੂੰ 6 ਘੰਟੇ ਦਿੱਤੇ, ਤੁਸੀਂ ਇਹਦਾ ਕੰਮ ਕਰੋ, ਉਸ ਤੋਂ ਬਾਅਦ ਤੁਸੀਂ ਪੜ੍ਹਾਈ ਕਰੋ ਅਤੇ ਆਪਦਾ ਕੰਮ ਕਰੋ।
ਹੂੰ। ਅੱਛਾ ਜੀ। ਜੀ।
ਸਾਡੇ ਬੱਚੇ ਕਰਦੇ ਆ ਉੱਥੇ ਸੈਟਲਮੈਂਟਾਂ ਕਰ ਲੈਂਦੇ ਆ ਮੈਨੇਜਰਾਂ ਨਾਲ ਵੀ ਸਾਡੇ ਜੀ ਪੜ੍ਹਾਈ ਦੇ ਖਰਚੇ ਨਹੀਂ ਨਿਕਲਦੇ, ਸਾਡੇ ਰੂਮਾਂ ਦੇ ਰੈਂਟ ਨਹੀਂ ਨਿਕਲਦੇ
ਜੀ ਬਾਈ।
ਐਕਸਟਰਾ ਕੰਮ ਕਰਦੇ ਆ।
ਹੂੰ।
ਅਤੇ ਸਾਡੇ ਜਿਹੜੇ ਖਾਣੇ ਦਾਣੇ ਆ, ਸਾਡੇ ਪਿੱਛੇ ਮਾਂ ਪਿਓ ਨੇ ਸਾਡੇ 'ਤੇ 25-30 ਲੱਖ ਲਾਇਆ ਜੀ, ਉਹਨਾਂ ਨੇ ਕੁਛ ਮੋੜਨਾ, ਪੈਲੀ ਗਹਿਣੇ ਕੀਤੀ ਹੈ ਜੀ, ਜੋ ਵੀ ਕਰਿਆ ਜੀ, ਉਹ ਵੀ ਉਹ ਫਿਰ ਮੈਨੇਜਰ ਹੀ ਕਰਦੇ ਆ, ਉਹਨਾਂ ਨੂੰ ਬੰਦਾ ਚਾਹੀਦਾ।
ਜੀ। ਜੀ।
ਤੁਹਾਡਾ ਜੇ ਮੰਨ ਕੇ ਚੱਲੋ 6 ਘੰਟੇ ਵਿੱਚ ਉੱਧਰਲੀ ਸਰਕਾਰ ਕਹਿੰਦੀ ਤੁਹਾਨੂੰ ਘੰਟੇ ਅਸੀਂ $30 ਦੇਵਾਂਗੇ, ਤਾਂ ਉਹ ਮੈਨੇਜਰ ਕਹਿੰਦਾ ਭਾਈ ਅਸੀਂ ਤੁਹਾਨੂੰ ਕੰਮ ਤਾਂ 8-12 ਘੰਟੇ ਦੇ ਦਾਂਗੇ, ਪਰ ਅਸੀਂ 30 ਨਹੀਂ ਦੇ ਸਕਦੇ, ਤੁਹਾਨੂੰ ਅਸੀਂ $15 ਹੀ ਦੇਵਾਂਗੇ।
ਜੀ, ਬਿਲਕੁਲ ਜੀ।
ਦੇਖੋ ਅੱਧ ਅੱਧ ਡਾਲਰ 'ਤੇ ਅਸੀਂ ਕੰਮ ਕਰ ਰਹੇ ਹਾਂ, 30 ਥਾਂ ਅਸੀਂ 15 ਲੈ ਰਹੇ ਹਾਂ, 12-12 ਘੰਟੇ ਅਸੀਂ ਖਪ ਰਹੇ ਹਾਂ।
ਜੀ। ਜੀ ਬਾਈ।
ਹੁਣ ਆਪਣੀ ਕਪੈਸਿਟੀ ਹੈ ਜਿਹੜੀ 8 ਘੰਟੇ, ਵੱਧ ਤੋਂ ਵੱਧ 9 ਘੰਟੇ ਕੰਮ, ਇੰਨਾ ਕੰਮ ਕਰ ਸਕਦੇ।
9 ਘੰਟੇ ਆ ਜੀ। ਬਿਲਕੁਲ ਜੀ।
ਜੇ ਉਸ ਤੋਂ ਓਵਰ ਕੰਮ ਕਰਾਂਗੇ ਜੀ, ਫਿਰ ਤਾਂ ਆਪਾਂ ਕੋਈ ਨਸ਼ਾ ਕਰਕੇ ਹੀ ਕਰਾਂਗੇ।
ਕਰਾਂਗੇ ਜੀ, ਹਾਂਜੀ।
ਉਹ ਨਸ਼ਾ ਹੀ ਸਾਡਾ ਜਿਹੜਾ ਅਟੈਕ ਦੀ ਬਿਮਾਰੀ ਦਿੰਦਾ।
ਬਿਮਾਰੀ। ਬਈ ਇਹ ਵੀ ਗੱਲ ਸੁਣਨ ਚ ਆਇਆ ਉੱਥੇ ਕਹਿੰਦੇ ਵੀ ਬੰਦਾ ਜਦੋਂ ਓਵਰ ਟਾਈਮ ਕੰਮ ਕਰਦਾ, ਉਹਨੂੰ ਕੋਈ ਫੀਮ ਖਾਣੀ ਪੈਂਦੀ ਹੈ ਤੇ ਉਹਦੇ 'ਚ ਕੋਈ ਇਹੋ ਜਿਹਾ ਨਸ਼ਾ ਹੈ ਵੀ ਜਿਹਦੇ ਨਾਲ ਅਟੈਕ ਹੁੰਦਾ। ਸੱਚ ਹੈ ਜੀ ਇਹ? ਸੱਚ ਹੈ ਬੇਟੇ ਇਹ?
ਹਾਂਜੀ।
ਹਾਂਜੀ, ਇਹ ਸੱਚ ਆ ਬਿਲਕੁਲ, ਕਿਉਂਕਿ ਜਦੋਂ ਦਿਨ ਰਾਤ ਉਹਨਾਂ ਨੂੰ ਕੰਮ ਕਰਨਾ ਪੈਂਦਾ ਜੀ, ਹੁਣ ਇੰਨੀ ਬੰਦੇ 'ਚ ਕਿੰਨੀ ਕੁ ਜਾਨ ਹੁੰਦੀ ਆ ਜੀ, ਫਿਰ ਇਸ ਕਰਕੇ ਉਹਨਾਂ ਨੂੰ ਨਸ਼ਾ ਕਰਨਾ ਪੈਂਦਾ ਤਾਂ ਅਟੈਕ ਆਉਂਦਾ ਜੀ ਉਹਨਾਂ ਚੀਜ਼ਾਂ ਨਾਲ।
ਹੂੰ। ਤੁਹਾਡੇ ਨਾਲ ਦੀਆਂ ਕਿੰਨੀਆਂ ਕੁੜੀਆਂ ਮਤਲਬ ਇਹ ਤੋਂ ਪਹਿਲਾਂ ਦੇਖਿਆ ਜਾਵੇ ਤਾਂ ਉੱਥੇ ਮਤਲਬ ਇਹ ਚੀਜ਼ ਦੇ ਵਿੱਚ ਵੜ ਚੁੱਕੀਆਂ ਤੇ ਕਿੰਨੀਆਂ ਕੁੜੀਆਂ ਦੀ ਡੈਥ ਹੋ ਚੁੱਕੀ ਹੈ ਜੀ? ਆਪਾਂ ਲਾਸਟ ਸਵਾਲ ਹੈ, ਕਿਉਂਕਿ ਇਹ ਤੋਂ ਬਾਅਦ ਆਡੀਅੰਸ ਨੂੰ ਆਪਾਂ ਇਹ ਸਮਾਜ ਨੂੰ ਮੈਸੇਜ ਦੇਣਾ ਹੈ ਵੀ ਆਪਣੇ ਭੈਣਾਂ ਨੂੰ, ਬੱਚਿਆਂ ਨੂੰ, ਭਰਾਵਾਂ ਨੂੰ ਬਾਹਰ ਨਾ ਭੇਜੋ, 25, 30, 35 ਲੱਖ ਰੁਪਏ ਲਾ ਕੇ ਤੁਸੀਂ ਇੱਥੇ ਹੀ ਕੰਮ ਤੋਰੋ।
ਬਹੁਤ।
ਬਹੁਤ ਸਾਰੀਆਂ ਕੁੜੀਆਂ ਜੀ ਜਿਨ੍ਹਾਂ ਨਾਲ ਇਹ ਹੋਇਆ ਤੇ ਵੀ ਮਤਲਬ ਅਟੈਕ ਵੀ ਹੋਇਆ, ਨਸ਼ੇ ਦੇ ਵੀ ਲੱਗ ਗਈਆਂ, ਜਦੋਂ ਦਿਨ ਰਾਤ ਦਾ ਕੰਮ ਦਾ ਪ੍ਰੈਸ਼ਰ ਹੋ ਜਾਂਦਾ ਜੀ। ਵੇਖੋ ਜੀ ਭਰਾ ਜੀ, ਕਨੇਡਾ ਕਨੂਡਾ ਕੁਛ ਨਹੀਂ ਹੈਗਾ, ਕਨੇਡਾ ਕਨੂਡਾ ਨਾ ਜਾਓ, ਪੰਜਾਬ 'ਚ ਰਹੋ। ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਕੁੜੀਆਂ ਨੂੰ ਬਾਹਰ ਨਾ ਤੋਰੋ, ਖਾਸ ਕਰਕੇ ਆਪਾਂ ਮੁੰਡਿਆਂ ਨੂੰ ਵੀ ਕਹਿੰਦੇ ਆ ਨਾਲ, ਆਪਣੇ ਜੇ ਕੰਮ ਕਰਨਾ ਕਿਸੇ ਨੇ ਤਾਂ ਪੰਜਾਬ 'ਚ ਹੀ ਬਹੁਤ ਕੰਮ ਨੇ।
ਸੋ ਬਈ ਜਿਹੜੀ ਸਾਡੀ ਵੀਡੀਓ ਹੈ, ਇਹਦਾ ਮਕਸਦ ਹੈ ਲੋਕਾਂ ਨੂੰ ਸਹੀ ਰਸਤੇ ਪਾਉਣਾ, ਕਿਉਂਕਿ ਹੋਰ ਅਸੀਂ ਕੰਟਰੀਆਂ ਹੈ, ਨਿਊਜ਼ੀਲੈਂਡ ਹੈ, ਅਮਰੀਕਾ ਹੈ, ਇੰਗਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਅਸੀਂ ਉਹਨਾਂ ਦੇਸ਼ਾਂ ਦੀ ਅਸੀਂ ਗੱਲ ਨਹੀਂ ਕੀਤੀ। ਕਿਉਂ ਚੱਕਰ ਕੀ ਹੈ ਵੀ ਜਿਹੜੇ ਲੋਕ ਕੈਨੇਡਾ ਵੱਲ ਭੱਜਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਆਪਦਾ ਪਰਿਵਾਰ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ। ਜੇ ਜ਼ਿੰਦਗੀ ਹੈ ਤਾਂ ਕਹਿੰਦੇ ਜੇ ਜਾਨ ਹੈ ਤਾਂ ਜਹਾਨ ਹੈ, ਜੇ ਤੁਹਾਡੀ ਜਾਨ ਹੀ ਨਹੀਂ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਕਿਸੇ ਦਾ ਫਾਇਦਾ ਹੋ ਸਕੇ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਦੇ ਪੇਜ ਤੋਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।